ਹਾਂਜੀ ਦਦੋ ਡੇਟ ਅੱਜ ਕਮਿਊਨਿਟੀ ਸਵੇਰ ਨੂੰ ਦਾ ਸਾਹਿਬ ਹੋਣ ਚਿਹਰੇ ਨੂੰ ਨਸਤਾਨਾ ਤੱਕ ਜਿਉ ਡੇਠੇ ਸੱਬੇ ਥਾਵ ਨਹੀਂ ਤੋ ਤੇ ਜੇਹਿਆ ਵੱਧੋ ਪੁਰਖ ਵਧਾਦੇ ਤਾਂ ਤੂੰ ਸੋਹਿਆ ਤਨ ਤਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜਿਹਦੇ ਅਰਦਾਸ ਵਿੱਚ ਨਿਤ ਦਰਸ਼ਨ ਇਸ਼ਨਾਨ ਮੰਗਦੇ ਆ ਤੇ ਅਕਸਰ ਸਤਿਗੁਰਾਂ ਦੇ ਦਰਸ਼ਨ ਦਦਾਰੇ ਕਰਨ ਵਾਸਤੇ ਜਦੋਂ ਵੀ ਸਮਾਂ ਬਣਦਾ ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਹੁੰਦਾ ਇੱਥੇ ਦਰਸ਼ਨ ਦਦਾਰੇ ਕਰਨ ਵਾਸਤੇ ਆਈਦਾ ਅੱਜ ਮੇਰੇ ਨਾਲ ਬਾਬਾ ਬਰਿੰਦਰ ਬਰਿੰਦਰ ਸਿੰਘ ਜੀ ਢਿੱਲੋਂ ਜੋ ਸਥਾਨ ਜਗਮਾਲਵਾਲੀ ਤੋਂ ਉਹ ਵੀ ਇੱਥੇ ਆਪਣੇ ਸਾਥੀਆਂ ਸਮੇਤ ਆਇਆ ਜੋ ਪਹਿਲਾਂ ਵੀ ਕਈ ਵਾਰ ਨਤਮਸਤਕ ਹੋਇਆ ਔਰ ਇਹਨਾਂ ਦੇ ਜਿਹੜੇ ਪਹਿਲੇ ਇਹਨਾਂ ਤੋਂ ਸੰਸਥਾ ਦੇ ਸੰਚਾਲਕ ਸਨ ਬਾਬਾ ਵਕੀਲ ਸਾਹਿਬ ਜੀ ਜਿਨ੍ਹਾਂ ਨੂੰ ਸੰਤ ਬਹਾਦਰ ਚੰਦ ਜਿਨ੍ਹਾਂ ਦਾ ਨਾਮ ਸੀਗਾ ਪਿਛਲੇ ਦਿਨੀ ਉਹ ਅਕਾਲ ਚਲਾਣਾ ਕਰਕੇ ਉਹ ਵੀ ਕਈ ਵਾਰ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਸੀਗੇ ਔਰ ਇਹਨਾਂ ਨੇ ਅੱਜ ਇੱਥੇ ਨਾਤਮਸਤਕ ਹੋਣਾ ਕੀਤਾ ਗੁਰੂ ਰਾਮਦਾਸ ਸੱਚੇ ਬਾਦਸ਼ਾਹ ਦੇ ਦਰ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਸਰਬ ਸੰਜੀਵਾਲਤਾ ਦੀ ਇਹ ਗੁਰੂ ਦਾ ਦਰਿਆ ਜਿੱਥੋਂ ਖੱਤਰੀ ਬ੍ਰਾਹਮਣ ਸੂਦ ਵੈਸ਼ਵ ਦੇਚੋਂ ਵਰਨਾ ਕੋ ਸਾਂਝਾ ਏਕ ਪਿਤਾ ਏਕ ਸਕੇ ਹਮ ਬਾਰਗ ਤੂੰ ਮੇਰਾ ਗੁਰਹਾਈ ਕੋਈ ਬੋਲੇ RAM RAM ਕੋਈ ਖੁਦਾਏ ਦਾ ਉਪਦੇਸ਼ ਜਿਹੜਾ ਇੱਥੋਂ ਸਤਗੁਰ ਦੇ ਦਰ ਤੋਂ ਜਾਂਦਾ ਤਾਹੀਂ ਇੱਥੇ ਜਦੋਂ ਅਸੀਂ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ 'ਚ ਜਾਣੇ ਕੋਈ ਮੁਸਲਮਾਨ ਮੱਥਾ ਟੇਕਣ ਜਾ ਰਿਹਾ ਕੋਈ ਹਿੰਦੂ ਵੀਰ ਜਾ ਰਿਹਾ ਕੋਈ ਸਿੱਖ ਜਾ ਰਿਹਾ ਕੋਈ ਸਾਈ ਜਾ ਰਿਹਾ ਕੋਈ ਬੋਧੀ ਕੋਈ ਜੈਨੀ ਸਾਰੀ ਆਪੂ ਆਪਣੀ ਆਸਥਾ ਲੈ ਕੇ ਗੁਰੂ ਦੇ ਦਰ ਤੇ ਨਤਮਸਤਕ ਹੁੰਦੇ ਆ ਸੋ ਸਤਗੁਰ ਸੱਚੇ ਪਾਤਸ਼ਾਹ ਦਾ ਇਹ ਸਰਬਸਾਂਝਾ ਦਾਰਾ ਚਾਰੇ ਦਰਵਾਜ਼ੇ ਚਾਰੇ ਦਿਸ਼ਾਵਾਂ ਨੂੰ ਖੁੱਲੇ ਹੋਏ ਆ ਸਤਗੁਰ ਸੱਚੇ ਪਾਤਸ਼ਾਹ ਦੇ ਔਰ ਅੱਜ ਅਸੀਂ ਇੱਥੇ ਨਤਮਸਤਕ ਹੋਣ ਵਾਸਤੇ ਸਰਬੱਤ ਦੇ ਭਲੇ ਦੀ ਅਰਦਾਸ ਵਾਸਤੇ ਇੱਥੇ ਸਤਗੁਰ ਦੇ ਦਰ ਤੇ ਆਏ ਜੇ ਗੱਲ ਕਰੀਏ ਕੰਗਣਾ ਨੋਤ ਤੇ ਕੰਗਣਾ ਨੋਤ ਵੱਲੋਂ ਜ ਆੰਦਤੇ ਜਾ ਰਿਹਾ ਸੰਤ ਸੰਪੰਡ ਵਾਲੇ ਦੇ ਉੱਪਰ ਉਹਨਾਂ ਦੇ ਉੱਪਰ ਦੇਖੋ ਕੰਗਣਾ ਨੂੰ ਸਿੱਖ ਇਤਿਹਾਸ ਬਾਰੇ ਸਿੱਖ ਵਿਰਾਸਤ ਬਾਰੇ ਨਹੀਂ ਪਤਾ ਜਿਸ ਕਾਰਨ ਕਰਕੇ ਅਸੀਂ ਬਿਆਨਬਾਜ਼ੀ ਕਰ ਰਹੀ ਹੈ ਮੈਂ ਅਕਸਰ ਉਹਨੂੰ ਕਹਿ ਚੁੱਕਿਆ ਹਾਂ ਕਿ ਉਹਨੂੰ ਐਮਪੀ ਬਣਾਇਆ ਹਿਮਾਚਲ ਦੇ ਲੋਕਾਂ ਨੇ ਉਹਨੂੰ ਜਾ ਕੇ ਉੱਥੇ ਦਾ ਵਿਕਾਸ ਕਰਨਾ ਚਾਹੀਦਾ ਹਿਮਾਚਲ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨੇ ਜਿਤਾਇਆ ਉਹਨਾਂ ਲਈ ਸਕੂਲ ਕਾਲਜ ਡਿਸਪੈਂਸਰੀਆਂ ਹਸਪੀਟਲ ਸਟੇਡੀਅਮ ਨੌਜਵਾਨਾਂ ਦੇ ਵਾਸਤੇ ਔਰ ਰੋਜ਼ਗਾਰ ਨੌਕਰੀਆਂ ਇਹੋ ਜੇ ਕਾਰਜ ਕਰਨੇ ਚਾਹੀਦੇ ਆ ਉਹਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਸਿੱਖ ਇਤਿਹਾਸ ਬਾਰੇ ਉਹਨੂੰ ਬਿਲਕੁਲ ਜਾਣਕਾਰੀ ਨਹੀਂ ਆ ਸਚਖੰਡ ਸ੍ਰੀ ਦਰਬਾਰ ਸਾਹਿਬ ਅਸੀਂ ਦਰਸ਼ਨ ਕਰਕੇ ਆਏ ਹਾਂ ਇੱਥੇ ਜੂਨ 84 ਦੇ ਸਮੂਹ ਸ਼ਹੀਦਾਂ ਦੀ ਯਾਦਗਾਰ ਬਣੀ ਹੈ ਜਿਹਦੇ ਚ ਬਕਾਇਦਾ ਲਿਖਿਆ ਕਿ ਦਮਦਮੀ ਟਕਸਾਲ ਦੇ 14ਵੇਂ ਮੁਖੀ ਜਿਨ੍ਹਾਂ ਨੂੰ 20ਵੀਂ ਸਦੀ ਦੇ ਮਹਾਨ ਸਿੱਖ ਦਾ ਕਾਲ ਤੱਕ ਸਭ ਤੋਂ ਖਿਤਾਬ ਦਿੱਤਾ ਗਿਆ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਉਹਨਾਂ ਦੀ ਵੀ ਯਾਦਗਾਰ ਇੱਥੇ ਬਣੀ ਹੈ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਕਿਸੇ ਹੱਤਵਾਦੀ ਵੱਖਵਾਦੀ ਦੀ ਯਾਦਗਾਰ ਨਹੀਂ ਬਣ ਸਕਦੀ ਦਰਬਾਰ ਸਾਹਿਬ ਕੰਪਲੈਕਸ ਜਿੱਥੇ ਸਾਂਝੀ ਇਥੇ ਗੁਰੂ ਕੇ ਸਿੱਖਾਂ ਯੋਧਿਆਂ ਜਰਨੈਲਾਂ ਸਤਵਾਦੀਆਂ ਦੀ ਹੀ ਇੱਥੇ ਜਿਹੜੀ ਆ ਉਹ ਯਾਦਗਾਰ ਬਣ ਸਕਦੀ ਹੈ ਤੇ ਉਹਨਾਂ ਨੂੰ ਕਾਲ ਤੱਕ ਸਭ ਤੋਂ 20ਵੀਂ ਸਦੀ ਦੇ ਮਾਣ ਸਿੱਖ ਦਾ ਖਿਤਾਬ ਦਿੱਤਾ ਗਿਆ ਕਿਸੇ ਨੂੰ ਵੀ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਬਹੁਤ ਸਕੂਨ ਮਿਲਿਆ ਅੰਦਰ ਹੈ ਹੀ ਸਕੂਨ ਇਸਕੋਨ ਹੈ ਹੋਰ ਕੁਝ ਹੈ ਹੀ ਨਹੀਂ ਜਿੱਥੇ ਬਾਣੀ ਹੈ ਗੁਰਾਂ ਦਾ ਸਥਾਨ ਹੈ ਗੁਰੂ ਰਾਮਦਾਸ ਜੀ ਦਾ ਦਵਾਰ ਹੈ ਉਹ ਸਭ ਨੂੰ ਇਸ ਕੋਨ ਹੈ ਜੀ ਡੇਰੇ ਵੱਜੋਂ ਤੁਹਾਨੂੰ ਮੁੱਖੀ ਨਵਾਜਿਆ ਗਿਆ ਵਾ ਕੀ ਕਹਿਣਾ ਚਾਹੋਗੇ ਜੀ ਨਹੀਂ ਅਸੀਂ ਤਾਂ ਸੰਗਤ ਦੀ ਸੇਵਾਦਾਰਾਂ ਜੀ ਜੀ ਤੁਹਾਡੀ 18 ਤਰੀਕ ਨੂੰ ਦਸਤਾਰ ਬੰਦੀ ਹੋਈ ਆ ਉਹਦੇ ਬਾਰੇ ਨਹੀਂ ਦਸਤਾਰ ਬੰਦੀ ਤਾਂ ਪਿੱਛੇ ٹرسٹ ਦੇ ਸਾਰੇ ਮੈਂਬਰਸ ਸਾਰੀ ਸੰਗਤਾਂ ਨੇ ਪਹਿਲਾਂ ਹੀ ਕਰਤੀ ਸੀ ਉਹ ਗੁਰੂ ਮਹਾਰਾਜ ਆਈ ਸੀ ਵਿਆਸਾळे ਗੁਰਿੰਦਰ ਸਿੰਘ ਜੀ ਤੇ ਉਹਨਾਂ ਨੇ ਦਸਤਾਰ ਪੈਂਟ ਕੀਤੀ ਸੀ ਤੇ ਉਹ ਮਹਾਰਾਜਾ ਦਾ ਸ਼ੋਕ ਪ੍ਰਗਟ ਕਰਨ ਵਾਸਤੇ ਉੱਥੇ ਆਏ ਸੀਗੇ ਪਹਿਲਾਂ ਆਊਟ ਆਫ ਇੰਡੀਆ ਸੀਗੇ ਉਹ ਦਵਾ ਨਹੀਂ ਸਕੇ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਡੇਰਾਵਾਦ ਬਹੁਤ ਹੈ ਲੋਕ ਆਪਣੇ ਨਾਲ ਜ਼ਿਆਦਾ ਜੋੜਦੇ ਨੇ ਗੁਰੂ ਮਹਾਰਾਜ ਨਾਲ ਘੱਟ ਦੇ ਨੇ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਕੀ ਕਹਿਣਾ ਚਾਹੁੰਦੇ ਜੀ ਦੁਵਾਰਾ ਕੀ ਕਰਿਓ ਅੱਜ ਕੱਲ੍ਹ ਜਿਹੜਾ ਕਿ ਡੇਰਾਵਾ ਜਿਹੜਾ ਵੱਧਾ ਜਾ ਰਿਹਾ ਹੈ ਲੋਕ ਆਪਣੇ ਆਪ ਨਾਲ ਜ਼ਿਆਦਾ ਜੋੜਦੇ ਨੇ ਗੁਰੂ ਮਹਾਰਾਜ ਨਾਲ ਘੱਟ ਜੋੜਦੇ ਨੇ ਗੁਰਬਾਣੀ ਦਾ ਪ੍ਰਚਾਰ ਘੱਟ ਕਰਦੇ ਨੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਹੈ ਨੇ ਕਿਸੇ ਦੇ ਬਾਰੇ ਤਾਂ ਆਪਾਂ ਨਹੀਂ ਕੁਝ ਕਹਿ ਸਕਦੇ ਪਰ ਸਾਡੀ ਜਿਹੜੀ ਸੰਸਥਾ ਹੈਗੀ ਹੈ ਸਾਡੇ ਜਿਹੜਾ ਇਹ ਡੇਰਾ ਹੈਗਾ ਉਹ ਮਹਾਰਾਜ ਜੀ ਪੂਜੇ ਗੁਰਬਖਸ਼ ਸਿੰਘ ਜੀ ਮੈਨੇਜਰ ਸਾਹਿਬ ਹੋਏ ਹੈ ਕੁਝ ਬਹਾਦਰ ਚੰਦ ਵਕੀਲ ਸਾਹਿਬ ਜੀ ਜਿਨ੍ਹਾਂ ਨੇ ਉਹਨੇ ਚੋਲਾ ਛੱਡਿਆ ਉਹ ਤਾਂ ਗੁਰਬਾਣੀ ਨਾਲ ਜੋੜਦੇ ਰਹੇ ਗੁਰਬਾਣੀ ਦਾ ਕੀਰਤਨ ਗੁਰਬਾਣੀ ਦਾ ਅਰਥ ਉਪਰਦੇ ਰਹੇ